ਬੱਚਿਆਂ ਨੂੰ ਲੇਜ ਦੇਣ ਤੋਂ ਪਹਿਲਾਂ ਇੱਕ ਵਾਰੀ ਆਹ ਵੀਡੀਓ ਜ਼ਰੂਰ ਦੇਖੀ ਜਾਵੇ ਵੀ ਆਪਾਂ ਬੱਚਿਆਂ ਨੂੰ ਲੇਜ ਖਵਾਉਣ ਨੂੰ ਦਿੰਦੇ ਆ, ਤੇ ਵੀਡੀਓ ਤੇ ਇੱਕ ਵਾਰੀ ਬਹੁਤ ਗੌਰ ਨਾਲ ਧਿਆਨ ਮਾਰਿਓ ਵੀ ਕਿੱਦਾਂ ਤਿਆਰ ਹੁੰਦੇ ਤੇ ਕੀ ਕੁਛ ਪਾਇਆ ਜਾਂਦਾ ਇਹਦੇ ਤੇ, ਕਿਵੇਂ ਘੱਟ ਵੱਧ ਹੁੰਦੀ ਹੈ ਨਾ। ਇਹਨਾਂ ਨੂੰ ਸਭ ਤੋਂ ਪਹਿਲਾਂ ਤੁਸੀਂ ਆਲੂ ਵੇਖੋ ਜਿਹੜੇ ਆਪਣੇ 2 ਰੁਪਏ ਕਿਲੋ, 5 ਰੁਪਏ ਕਿਲੋ, ਜੋ ਕਿ ਅਕਸਰ ਆਪਾਂ ਮੰਡੀਆਂ ਤੇ ਜੋ ਕਿ ਸੇਲ ਕਰਨ ਜਾਂਦੇ ਆਂਗੇ। ਕਿਸਾਨਾਂ ਨੂੰ ਬਹੁਤ ਵੱਡਾ ਜੋ ਕਿ ਝਟਕਾ ਲੱਗਦਾ ਕਿ ਵੱਧ ਤੋਂ ਵੱਧ ਨਹੀਂ ਵਿਕਦੇ ਗੇ ਇਹ। ਤੇ ਤੁਸੀਂ ਦੇਖੋ ਵੀ ਇਹਨਾਂ ਦੀ ਕੰਪਨੀ ਦੇ ਵਿੱਚ ਦੇਖੋ ਕਿੱਡੀ ਤਕਨੀਕ ਦੇ ਨਾਲ ਜੋ ਇਹਨਾਂ ਦਾ ਲੇਜ ਬਣਦੇ ਤੇ ਪੈਕਿੰਗ ਹੋ ਕੇ ਆਉਂਦੀ ਹੈਗੀ ਲੇਜ ਦੇ ਪੈਕਟ, ਤੇ ਉਹਨਾਂ ਦੇ ਤਿਆਰ ਕੀਤੇ ਜਾਂਦੇ ਹੈਗੇ। ਤੇ ਸਭ ਤੋਂ ਪਹਿਲਾਂ ਤਾਂ ਦੇਖੋ ਇਹਨਾਂ ਨੂੰ ਧੋਤਾ ਜਾਂਦਾ ਹੈਗਾ ਤੇ ਦੋ ਤਿੰਨ ਵਾਰੀ, ਉਹ ਤੋਂ ਬਾਅਦ ਝੱਗ ਜਿਹੀ ਵਿੱਚ ਸ਼ੈਂਪੂ ਦੇ ਵਿੱਚ ਵੀ ਧੋਤਾ ਜਾਂਦਾ ਹੈਗਾ। ਤੇ ਜਿਸ ਤੋਂ ਬਾਅਦ ਇਹਨਾਂ ਨੂੰ ਦੇਖੋ ਜਿਹੜਾ ਆਇਲ ਹੁੰਦਾ ਹੈਗਾ ਆਲਰੇਡੀ ਮਸ਼ੀਨ ਦੇ ਵਿੱਚ ਪਾਇਆ ਹੁੰਦਾ ਹੈਗਾ, ਐ ਨਹੀਂ ਪਤਾ ਵੀ ਕਿੰਨੇ ਲੀਟਰ ਦੇ ਹਿਸਾਬ ਨਾਲ ਉਹ ਆਇਲ ਪਾਇਆ ਹੋਵੇ ਤੇ ਕਿੰਨਾ ਕੁਛ ਉਹਦੇ ਤੋਂ ਕਿੰਨੇ ਆਲੂਆਂ ਦੇ ਦੇਖੋ ਕਿੰਨੀ ਲੇਜ ਤਿਆਰ ਹੁੰਦੀ ਹੈ, ਜੋ ਕਿ ਆਪਾਂ ਅਕਸਰ ਬੱਚਿਆਂ ਨੂੰ ਖਾਣ ਲਈ ਦਿੰਦੇ ਹੈਗੇ, ਜੋ ਕਿ ਬਹੁਤ ਗਲਤ ਚੀਜ਼ ਆ, ਜੋ ਕਿ ਮਾਈਂਡ ਤੇ ਬਹੁਤ ਮਾੜਾ ਅਸਰ ਪਾਉਂਦੇ ਹੈਗੇ। ਇਸ ਤੋਂ ਬਾਅਦ ਇਹਨੂੰ ਪੈਕਿੰਗ ਵੀ ਕੀਤੀ ਜਾਊਗੀ ਤੇ ਤੁਸੀਂ ਧਿਆਨ ਰੱਖਿਓ ਵੀ ਇਹਦੇ ਵਿੱਚ ਅਕਸਰ ਕੈਮੀਕਲ ਹੈਗਾ, ਜੋ ਕਿ ਪਹਿਲਾਂ ਵੀ ਤੁਸੀਂ ਦੇਖ ਚੁੱਕੇ ਹੋਗੇ ਵੀ ਇਹਦੇ ਵਿੱਚ ਸ਼ੈਂਪੂ ਨਾਲ ਧੋਤੇ ਗਏ, ਪਾਣੀ ਵਿੱਚ ਧੋਤੇ ਗਏ। ਆਪਾਂ ਨੂੰ ਤਾਂ ਇੱਦਾਂ ਲੱਗਦਾ ਵੀ ਤਸੱਲੀ ਦੇ ਨਾਲ ਇਹ ਇਹਨਾਂ ਦੀ ਜੋ ਕਿ ਲੇਜ ਬਣਦੇ ਤਸੱਲੀ ਦੇ ਨਾਲ ਬਣਾਏ ਜਾਂਦੇ, ਨਹੀਂ, ਜੋ ਕਿ ਜਿਹੜਾ ਇਹਦੇ ਵਿੱਚ ਤੇਲ ਵਰਤਿਆ ਜਾਂਦਾ, ਆਇਲ ਵਰਤਿਆ ਜਾਂਦਾ ਗਾ, ਬਹੁਤ ਪੁਰਾਣਾ ਹੁੰਦਾ ਗਾ, ਡੇਲੀ ਨਹੀਂ ਚੇਂਜ ਹੁੰਦਾ ਗਾ, ਆਟੋਮੈਟਿਕ ਮਸ਼ੀਨ ਦੇ ਵਿੱਚ ਲੱਗਿਆ ਹੁੰਦਾ ਗਾ, ਡਰੰਮਾਂ ਦੇ ਡਰੰਮ ਤੇਲ ਹੁੰਦੇ ਹੈਗੇ ਉਹਦੇ ਵਿੱਚ, ਤੇ ਜੋ ਕਿ ਆਪਣੇ ਜਵਾਕਾਂ ਲਈ ਵੀ ਬਹੁਤ ਹਾਨੀਕਾਰਕ ਚੀਜ਼ ਹੈਗੀ। ਖਾਸ ਧਿਆਨ ਦਿੱਤਾ ਜਾਵੇ ਤੇ ਇਹਦੇ ਤੋਂ ਕੰਟਰੋਲ ਰੱਖਿਆ ਜਾਵੇ। ਬਾਕੀ ਉਹਨਾਂ ਦੇ ਤਾਂ ਪੈਕਿੰਗ ਹੋ ਕੇ ਦੇਖੋ ਤੁਸੀਂ ਸੇਲ ਹੋਈ ਜਾਣੇ ਹੁੰਦੇ ਆ। ਦੇਖ ਲਿਓ ਜੀ ਇਹ।